Punjab ਦੀ aam admi party ਸਰਕਾਰ ਦੇ ਵਿੱਚ ਜਿੱਥੇ ਇੱਕ ਵੱਡਾ ਫੇਰਬਦਲ ਵੇਖਣ ਨੂੰ ਮਿਲਿਆ, ਸੰਜੀਵ ਅਰੋੜਾ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕਰ ਲਿਆ ਜਾਂਦਾ। ਹਾਲ ਹੀ ਦੇ ਵਿੱਚ ਲੁਧਿਆਣਾ ਵੈਸਟ ਚੋਣ ਜਿੱਤਦੇ ਸੰਜੀਵ ਅਰੋੜਾ ਨੂੰ ਉਦਯੋਗ ਅਤੇ ਐਨ ਆਰ ਆਈ ਵਿਭਾਗ ਸੌਂਪ ਦਿੱਤਾ ਜਾਂਦਾ ਹੈ। ਤੇ ਹੀ ਹੁਣ ਪੰਜਾਬ ਸਰਕਾਰ ਦੇ ਵੱਲੋਂ ਇੱਕ ਖਾਸ ਇਜਲਾਸ ਸੱਦ ਲਿਆ ਗਿਆ। ਵਿਧਾਨ ਸਭਾ ਦਾ ਇੱਕ ਖਾਸ ਇਜਲਾਸ ਹੋਣ ਜਾ ਰਿਹਾ ਹੈ ਔਰ ਇਹ ਦਸ ਜੁਲਾਈ ਨੂੰ ਰੱਖਿਆ ਗਿਆ, ਯਾਨੀ ਕਿ ਵੀਰਵਾਰ ਨੂੰ ਇਹ ਇਜਲਾਸ ਜਿਹੜਾ ਹੈ ਉਹ ਰੱਖਿਆ ਗਿਆ ਔਰ ਇਸ ਇਜਲਾਸ ਤੋਂ ਵੱਡੀਆਂ ਉਮੀਦਾਂ ਲਗਾਈਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਵੱਡਾ ਫੇਰਬਦਲ ਹੋਇਆ। ਹਾਲ ਹੀ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਵੱਡਾ ਫੇਰਬਦਲ ਹੋਇਆ। ਉਦਯੋਗ ਅਤੇ ਐਨ ਆਰ ਆਈ ਵਿਭਾਗ ਜਿਹੜਾ ਆ ਉਹ ਸੰਜੀਵ ਅਰੋੜਾ ਜਿਹੜੇ ਨਵੇਂ ਬਣੇ ਵਿਧਾਇਕ ਨੇ ਉਹਨਾਂ ਨੂੰ ਸੌਂਪ ਦਿੱਤਾ ਗਿਆ ਔਰ ਦੂਸਰੇ ਪਾਸੇ ਜਿਹੜਾ ਇਹ ਐਨ ਆਰ ਆਈ ਵਿਭਾਗ ਪਹਿਲਾਂ ਜਿਨ੍ਹਾਂ ਦੇ ਕੋਲ ਸੀ, ਯਾਨੀ ਕਿ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਜਿਸ ਨੂੰ ਲੈ ਕੇ ਆਲਰੇਡੀ ਬਹੁਤ ਸਾਰੀਆਂ ਸਪੈਕੂਲੇਸ਼ਨਸ ਚੱਲ ਰਹੀਆਂ। ਪਰ ਇਹਦੇ ਦਰਮਿਆਨ ਹੁਣ ਇੱਕ ਨਵਾਂ ਫੈਸਲਾ, ਨੋਟਿਸ ਜਾਰੀ ਕਰ ਦਿੱਤਾ ਗਿਆ। ਦਸ ਜੁਲਾਈ ਨੂੰ ਸਪੈਸ਼ਲ ਇਜਲਾਸ ਜਿਹੜਾ ਉਹ ਮਾਨ ਸਰਕਾਰ ਨੇ ਸੱਦਿਆ ਔਰ ਇਸ ਇਜਲਾਸ ਦੇ ਵਿੱਚ ਵੱਡੇ ਫੈਸਲੇ ਲਏ ਜਾਣ ਦੀ ਜਿਹੜੀ ਉਮੀਦ ਹੈ ਉਹ ਜਤਾਈ ਜਾ ਰਹੀ ਹੈ। ਕੁਝ ਫਿਰ ਵੱਡਾ ਕਰਨ ਜਾ ਰਹੀ ਹੈ aam admi party ਦੀ ਜਿਹੜੀ ਪੰਜਾਬ ਸਰਕਾਰ ਹੈ ਔਰ ਹੋ ਸਕਦਾ ਹੈ ਕਿ ਇਸ ਇਜਲਾਸ ਦੇ ਵਿੱਚ ਕੋਈ ਵੱਡਾ ਫੈਸਲਾ ਜਿਹੜਾ ਉਹ ਕੀਤਾ ਜਾਵੇ। ਹੋ ਸਕਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਮੰਤਰੀ ਮੰਡਲ ਨੂੰ ਲੈ ਕੇ ਫਿਰ ਚਰਚਾਵਾਂ ਦੁਬਾਰਾ ਉੱਠਣ ਜਾਂ ਹੋ ਸਕਦਾ ਹੈ ਕਿ ਮੰਤਰੀ ਮੰਡਲ ਦੇ ਵਿੱਚ ਹੀ ਕੋਈ ਵੱਡਾ ਫੈਸਲਾ ਲੈਣਾ ਹੋਵੇ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਆਲਰੇਡੀ ਚੱਲ ਰਹੀਆਂ ਸੀ। ਕੁਲਦੀਪ ਸਿੰਘ ਧਾਲੀਵਾਲ ਦੇ ਕੋਲੋਂ ਜਦੋਂ ਉਹਨਾਂ ਦਾ ਵਿਭਾਗ ਵਾਪਸ ਲਿਆ ਗਿਆ ਜਾਂ ਫਿਰ ਉਹਨਾਂ ਦਾ ਵਿਭਾਗ ਟ੍ਰਾਂਸਫਰ ਕੀਤਾ ਗਿਆ ਸੰਜੀਵ ਅਰੋੜਾ ਨੂੰ, ਉਸ ਤੋਂ ਬਾਅਦ ਬਹੁਤ ਸਾਰੀਆਂ ਸਪੈਕੂਲੇਸ਼ਨ ਸੀ ਕਿ ਹੋ ਸਕਦਾ ਕਿ ਇਸ ਤੋਂ ਇਲਾਵਾ ਵੀ ਹੋਰ ਫੇਰਬਦਲ ਹੋਵੇ, ਹੋ ਸਕਦਾ ਕਿ ਕੋਈ ਹੋਰ ਮੰਤਰੀ ਜਿਹੜਾ ਆ ਉਹ ਲਿਆਂਦਾ ਜਾਵੇ, ਕਿਉਂਕਿ ਆਲਰੇਡੀ ਇੱਕ ਹੋਰ ਮੰਤਰੀ ਦੀ ਕੁਰਸੀ ਖਾਲੀ ਹੈ, ਯਾਨੀ ਕਿ ਇੱਕ ਮੰਤਰੀ ਹੋਰ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਸਕਦਾ ਹੈ ਤੇ ਹੋ ਸਕਦਾ ਹੈ ਕਿ ਮੰਤਰੀ ਮੰਡਲ ਦੇ ਵਿੱਚ ਇੱਕ ਹੋਰ ਮੰਤਰੀ ਐਡ ਕਰ ਲਿਆ ਜਾਵੇ ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਕੋਈ ਐਕਸ਼ਨ ਲਿਆ ਜਾਵੇ। ਹਾਲ ਹੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਮਾਮਲੇ ਨੂੰ ਲੈ ਕੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਭੇਜ ਦਿੱਤਾ ਗਿਆ। ਇਹਦੇ ਦਰਮਿਆਨ ਬਹੁਤ ਸਾਰੇ ਸਵਾਲ ਜਿਹੜੇ ਨੇ ਉੱਠ ਰਹੇ ਨੇ, ਪਰ ਨਾਲ ਦੀ ਨਾਲ ਇਹ ਜ਼ਰੂਰ ਹੁਣ ਚਰਚਾ ਦਾ ਵਿਸ਼ਾ ਬਣ ਗਿਆ ਕਿ ਆਖਿਰ ਇਹ ਸਪੈਸ਼ਲ ਇਜਲਾਸ ਜਿਹੜਾ ਉਹ ਕਿਉਂ ਸੱਦਿਆ ਗਿਆ। ਜੋ ਵੀ ਹੋਏਗਾ ਹੁਣ ਦਸ ਤਰੀਕ ਨੂੰ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ। ਦਸ ਤਰੀਕ ਨੂੰ ਇਹ ਇਜਲਾਸ ਸੱਦਿਆ ਗਿਆ ਔਰ ਇਸ ਸਪੈਸ਼ਲ ਇਜਲਾਸ ਦੇ ਵਿੱਚ ਜੋ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।